ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਧੁੰਦਾ ਦੀ ਵਸਨੀਕ ਹਰਸਿਮਰਤ ਕੌਰ ਰੰਧਾਵਾ, ਉਮਰ ਤਕਰੀਬਨ 21 ਸਾਲ, ਕੁੜੀ ਦਾ ਕੈਨੇਡਾ ਦੇ ਵਿੱਚ ਗੋਲੀਆਂ ਲੱਗਣ ਕਾਰਨ ਮੌਤ ਹੋ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੀ ਕੁੜੀ ਲਗਭਗ 2 ਸਾਲ ਪਹਿਲਾਂ ਹੀ ਕੈਨੇਡਾ ਵਿੱਚ ਪੜ੍ਹਾਈ ਕਰਨ ਗਈ ਸੀ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਘਰੋਂ ਪੜ੍ਹਨ ਜਾ ਰਹੀ ਸੀ। ਉਹਨਾਂ ਦੱਸਿਆ ਕਿ ਉੱਥੇ ਦੋ ਗੁੱਟਾਂ ਦੇ ਵਿੱਚ ਲੜਾਈ ਦੌਰਾਨ ਗੋਲੀਬਾਰੀ ਕੀਤੀ ਜਾ ਰਹੀ ਸੀ, ਤਾਂ ਅਚਾਨਕ ਸਾਡੀ ਕੁੜੀ ਨੂੰ ਗੋਲੀ ਲੱਗ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲੜਕੀ ਦੀ ਡੈੱਡ ਬਾਡੀ ਵਾਪਸ ਘਰ ਮੰਗਵਾਉਣ ਲਈ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਹੈ। ਇਸ ਮੰਦਭਾਗੀ ਖਬਰ ਨਾਲ ਇਲਾਕੇ ਦੇ ਲੋਕਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਸਿੰਘ, son of Gurbachan Singh, ਵਾਸੀ ਧੁੰਦਾ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੀ ਦੋਸਤ ਨੂੰ ਬਾਹਰ ਕਹਿੰਦੇ ਕਿ ਗੋਲੀ ਮਾਰ ਕੇ ਕਤਲ ਕੀਤਾ ਗਿਆ? ਤੁਹਾਨੂੰ ਕਿਵੇਂ ਪਤਾ ਲੱਗਾ?
ਉਹ ਪੜ੍ਹਨ ਵਾਸਤੇ ਗਈ ਸੀ। ਉਹ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਕੱਲ੍ਹ ਕੋਈ 2:30 ਵਜੇ ਪਤਾ ਲੱਗਿਆ। ਉਹ ਵੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਹੋ ਗਿਆ ਵਾ। ਫਿਰ ਉਹ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਥੇ ਕਰਨ ਡਈ ਆ।
ਕਿੰਨੀ ਦੇਰ ਪਹਿਲਾਂ ਕੁੜੀ ਆ ਬਾਹਰ ਗਈ?
ਉਹ 2 ਸਾਲ ਹੋ ਗਏ।
ਕਿੰਨੇ ਭੈਣ ਭਾਈ ਆ?
ਦੋ ਭੈਣ ਭਾਈ ਆ, ਇੱਕ ਗੁੜੀਆ ਸੀ ਤੇ ਇੱਕ ਕਾਕਾ।
ਕੀ ਹੈ ਕੁੜੀ ਪੜ੍ਹਾਈ ਕਰਦੀ ਸੀ? ਕੰਮ
ਡਾਕਟਰੀ ਕਰਦੀ।
ਤੇ ਕਿਵੇਂ ਦੇਖਦੇ ਜੋ, ਕੀ ਮੰਗ ਕਰਦੇ ਜੋ ਕਿ ਜਵਾਨ ਤੁਹਾਡੀ ਪੋਤਰੀ ਇਹ ਦੁਨੀਆ ਤੋਂ ਚਲੀ ਗਈ, ਕੀ ਮੰਗ ਕਰਦੇ ਜੋ?
ਇਨਸਾਫ ਦੀ ਮੰਗ ਕਰਦੇ ਆ। ਮੰਗਾਂ ਮੁੰਗਾਂ ਇੱਥੇ ਕਾਹਦੀਆਂ, ਜੋ ਇੱਥੇ ਹਾਲਾਤ ਉਹੋ ਹੀ ਬਾਹਰ ਬਣੇ ਪਏ ਆ। ਉੱਥੇ ਵੀ ਗੈਂਗਸਟਰਵਾਦ ਚੱਲਣ ਡਿਆ ਵਾ। ਉੱਥੇ ਦੋ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ। ਇਹ ਰੋਡ ਦੇ ਉੱਤੇ ਖੜੀ ਸੀ, ਗੋਲੀ ਇਹਦੇ ਲੱਗ ਗਈ ਤੇ ਉਹਦੀ ਮੌਤ ਹੋ ਗਈ।
ਕੀ ਨਾਮ ਹੈ?
ਐਕਸ ਸਰਪੰਚ ਜਗਤਾਰ ਸਿੰਘ, ਪਿੰਡ ਧੁੰਦਾ।
ਕੀ ਕਹਿਣਾ ਚਾਹੋਗੇ, ਇੰਨੀ ਦੁਖਦਾਈ ਘਟਨਾ ਵਾਪਰੀ ਹੈ ਤੁਹਾਡੇ ਪਿੰਡ ਦੀ?
ਇਹ ਜੀ ਬਹੁਤ ਮੰਦਭਾਗੀ ਇਹ ਘਟਨਾ ਵਾ। ਹਰੇਕ ਪੰਜਾਬ ਦਾ ਜਿਹੜਾ ਬੱਚਾ, ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ 'ਚ, ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜ੍ਹਾਈਆਂ ਕਰਨ ਵਾਸਤੇ ਜਾਂਦੇ ਆ। ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਸਾਬਕਾ ਸਰਪੰਚ, ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜ੍ਹਾਈ ਕਰਨ ਵਾਸਤੇ ਗਈ ਸੀ। ਪਰ ਉੱਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ, ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ। ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਦੀ ਕੋਈ ਲੜਾਈ ਹੋ ਰਹੀ ਸੀ। ਇਹ ਬੱਚੀ ਜਿਹੜੀ ਹੈਗੀ ਆ ਆਪਣੀ ਪੜ੍ਹਾਈ ਦੌਰਾਨ ਜਾ ਰਹੀ ਸੀਗੀ ਤੇ ਉੱਥੇ ਰੋਡ ਦੇ ਉੱਤੇ ਇਹਦੀ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ। ਪਰ ਇਹ ਗੱਲ ਹੈਗੀ, ਜੋ ਇਹ ਸਰਕਾਰਾਂ ਜਿਹੜੀਆਂ ਵਾ, ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ, ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅਨਸਰਾਂ ਤੇ ਕਰਨੀਆਂ ਚਾਹੀਦੀਆਂ। ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲਾਅ ਐਂਡ ਆਰਡਰ ਜਿਹੜਾ ਵਾ, ਉਹਦੀ ਸਥਿਤੀ ਖਰਾਬ ਹੋਈ ਆ। ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਘਟਨਾ ਇਹੋ ਜਿਹੀਆਂ ਗੋਲੀ ਦੀਆਂ ਜਿਹੜੀਆਂ ਵਾਪਰੀਆਂ। ਪਾਠ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ, ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟ ਖੋਹ ਕਰਕੇ। ਹੋਰ ਵੀ ਜਿਹੜੀਆਂ ਵਾਰਦਾਤਾਂ ਹੋਈਆਂ, ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ, ਇਹ ਤੇ ਸਾਡੇ ਇਹ ਨਗਰ ਨੂੰ, ਸਾਡੇ ਇਲਾਕੇ ਨੂੰ, ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਆ, ਜਿਹੜੇ ਇਹ ਇਹੋ ਜਿਹੀਆਂ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ। ਬੱਚੇ ਤਦ ਹੀ ਸੇਫ ਰਹਿ ਸਕਦੇ ਜੇਕਰ ਇਹ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲੈਣਗੀਆਂ।